ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਚਾਨਕ ਪ੍ਰੋਗਰਾਮ ਤਾਂ ਗੁਰਦੁਆਰਾ ਵਜੀਦਪੁਰ ਸਾਹਿਬ ਦਾ ਸੀਗਾ, ਉੱਥੋਂ ਹੁਣ ਅੱਗੇ ਦਾ ਪ੍ਰੋਗਰਾਮ ਬਣ ਗਿਆ ਸਾਡਾ ਹੁਸੈਨੀਵਾਲਾ ਬਾਰਡਰ ਦਾ। ਅੱਜ ਹੁਸੈਨੀਵਾਲਾ ਬਾਰਡਰ ਚੱਲਦੇ ਆਂ, ਐਤਵਾਰ ਨੂੰ ਸੈਲੀਬ੍ਰੇਟ ਕਰਦੇ ਆਂ। ਨਾਲ ਮੇਰੇ ਬਾਪੂ ਸੁਖਪਾਲ ਸਿੰਘ ਜੀ।
ਚੜ੍ਹਦੀ ਕਲਾ ਦੇ ਪ੍ਰਤੀਕ।
ਹਾਂਜੀ। ਫਿਰੋਜ਼ਪੁਰ ਤੋਂ ਹੁਸੈਨੀਵਾਲਾ ਬਾਰਡਰ ਦੇ ਰਾਹ ਤੇ ਪਿੰਡ ਬਾਰੇਕੇ ਨੂੰ ਕ੍ਰਾਸ ਕਰ ਲਿਆ। ਲਗਭਗ 2-2.5 ਕਿਲੋਮੀਟਰ ਰਹਿ ਗਿਆ ਹੁਸੈਨੀਵਾਲਾ। ਹੁਸੈਨੀਵਾਲਾ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸ਼ਹੀਦ ਸੁਖਦੇਵ, ਇਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀ ਤੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਹੀ ਵਧੀਆ ਉਹਨਾਂ ਦੀਆਂ ਸਮਾਧ ਬਣੀ ਹੋਈ ਆ, ਜਿੱਥੇ ਆਪਾਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਆਜੋ, ਮਿਲਦੇ ਹਾਂ ਉੱਥੇ। ਲਓ ਜੀ, ਇੱਥੇ ਉੱਤਰੀ ਰੇਲਵੇ ਦਾ ਅੰਤ ਹੁੰਦਾ। ਇਹ ਜਿਹੜੀ ਆਜ਼ਾਦੀ ਤੋਂ ਪਹਿਲਾਂ ਰੇਲਵੇ ਲਾਈਨ ਪਾਕਿਸਤਾਨ 'ਚ ਜਾਂਦੀ ਸੀ, ਇੱਥੇ ਹੁਣ ਉਹ ਸਮਾਪਤ ਹੋ ਜਾਂਦੀ ਆ। ਤੇ ਹੁਣ ਹੁਸੈਨੀਵਾਲਾ ਬਾਰਡਰ ਲਗਭਗ ਇੱਥੋਂ 1-1.5 ਕਿਲੋਮੀਟਰ ਆ। ਅੱਗੇ ਬਾਪੂ ਸੁਖਪਾਲ ਸਿੰਘ ਜਾ ਰਿਹਾ, ਅੱਗੇ ਡਾਕਟਰ ਲਵਪ੍ਰੀਤ ਤੇ ਗੌਤਮ ਵੀਰਾ। ਬਸ ਪਹੁੰਚਣ ਵਾਲੇ ਆ ਆਪਾਂ। ਇਹ ਹੈ ਜੀ ਸਤਲੁਜ ਦਰਿਆ। ਬਾਪੂ ਸੁਖਪਾਲ ਸਿੰਘ ਜੀ, ਡਾਕਟਰ ਲਵਪ੍ਰੀਤ ਜੀ ਤੇ ਗੌਤਮ ਸਰ। ਇੱਥੇ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਬਣਿਆ ਵਾ ਹੁਸੈਨੀਵਾਲਾ ਬਾਰਡਰ ਤੇ। ਆਪਣੇ ਖੱਬੇ ਪਾਸੇ ਪਾਕਿਸਤਾਨ ਆ, ਸੱਜੇ ਪਾਸੇ ਹਿੰਦੁਸਤਾਨ ਆ।
ਇਹ ਉਹ ਜਗ੍ਹਾ ਜਿੱਥੇ ਸ਼ਹੀਦਾਂ ਦਾ
ਇੱਥੇ ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਤੇ ਸ਼ਹੀਦ ਭਗਤ ਸਿੰਘ ਨੂੰ ਲਾਹੌਰ 'ਚ ਫਾਂਸੀ ਦੇਣ ਤੋਂ ਬਾਅਦ ਵਿੱਚ ਅੰਗਰੇਜ਼ ਸਰਕਾਰ ਨੇ ਇੱਥੇ ਲਿਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ ਚਾਹਿਆ ਸੀ।
ਪਰ ਲੋਕ ਆ ਗਏ ਉੱਤੇ।
ਜਿਹੜੇ ਇਤਿਹਾਸਕ ਤੱਥ ਆ, ਉਹ ਇਹ ਦੱਸਦੇ ਆ ਵੀ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸੀ, ਅੱਧ ਜਲੀਆਂ ਲਾਸ਼ਾਂ ਸੀਗੀਆਂ। ਜਦੋਂ ਲੋਕਾਂ ਦਾ ਉਹਨਾਂ ਨੇ ਵਿਰੋਧ ਦੇਖਿਆ ਤਾਂ ਆਹ ਸਤਲੁਜ ਦੇ ਵਿੱਚ ਉਹਨਾਂ ਨੇ ਬਹਾਤੀਆਂ ਸੀਗੀਆਂ। ਇਹ ਉੱਥੇ ਇਸ ਜਗ੍ਹਾ ਤੇ ਸਮਾਧ ਬਣੀ ਹੋਈ ਹੈ ਜੀ ਤਿੰਨਾਂ ਸ਼ਹੀਦਾਂ ਦੀ। सरफरोशी की तमन्ना अब हमारे दिल में है, देखना है ज़ोर कितना बाज़ू-ए कातिल में है।
ਸ਼ਹੀਦ ਭਗਤ ਸਿੰਘ ਵੱਲੋਂ ਸ਼ਹੀਦ ਹੋਣ ਤੋਂ ਪਹਿਲਾਂ ਆਪਣੇ ਸਾਥੀਆਂ ਦੇ ਨਾਂ ਲਿਖਿਆ ਗਿਆ ਅੰਤਮ ਪੱਤਰ। ਇਹ ਛੋਟੇ ਵੀਰ ਕੁਲਤਾਰ ਸਿੰਘ ਨੂੰ ਉਹਨਾਂ ਵੱਲੋਂ ਲਿਖਿਆ ਗਿਆ ਅੰਤਮ ਪੱਤਰ ਆ, ਜਿਹੜਾ ਕਿ ਉਹਨਾਂ ਦੀ ਫਾਂਸੀ ਤੋਂ ਲਗਭਗ 20 ਦਿਨ ਪਹਿਲਾਂ ਲਿਖਿਆ ਸੀ ਉਹਨਾਂ ਨੇ। ਸ਼ਹੀਦ ਬਟੁਕੇਸ਼ਵਰ ਦੱਤ ਨੂੰ ਵੀ ਲਿਖਿਆ ਸੀ ਉਹਨਾਂ ਨੇ ਇੱਕ ਪੱਤਰ, ਜਿਹੜਾ ਕਿ ਅਕਤੂਬਰ 1930 ਦੇ ਵਿੱਚ ਸੀ। ਇਹ ਸਮਾਧੀ ਹੈ ਸ਼ਹੀਦ ਬੀਕੇ ਦੱਤ ਦੀ।
ਬੀਕੇ ਦੱਤ ਬੰਗਾਲ ਕੇ ਇੱਥੇ।
ਇਹਨਾਂ ਦੀ ਮੌਤ ਆਜ਼ਾਦੀ ਤੋਂ ਬਾਅਦ 'ਚ ਹੋਈ ਸੀ ਤੇ ਇਹਨਾਂ ਦੀ ਅੰਤਮ ਇੱਛਾ ਸੀ ਕਿ ਜਿੱਥੇ ਭਗਤ ਸਿੰਘ ਹਰਾਂ ਦਾ ਸੰਸਕਾਰ ਹੋਇਆ, ਉੱਥੇ ਹੀ ਮੇਰਾ ਵੀ ਸੰਸਕਾਰ ਕੀਤਾ ਜਾਵੇ। ਸੋ ਇਸ ਕਰਕੇ ਉਹਨਾਂ ਦਾ ਵੀ, ਬੀਕੇ ਦੱਤ ਦਾ ਵੀ ਸੰਸਕਾਰ ਇੱਥੇ ਲਿਆ ਕੇ ਕੀਤਾ ਗਿਆ ਸੀ। ਇਹ ਇੱਥੋਂ ਦੀ ਲੋਕੇਸ਼ਨ ਹੈ। ਸ਼ਹੀਦ ਭਗਤ ਸਿੰਘ ਦੀ ਜਿਹੜੀ ਸਿਸਟਰ ਸੀਗੇ ਅਮਰ ਕੌਰ, ਉਹਨਾਂ ਨੇ ਜਦੋਂ ਆਖਰੀ ਮੁਲਾਕਾਤ ਕੀਤੀ ਹੈ ਭਗਤ ਸਿੰਘ ਨਾਲ, ਉਹਦੇ ਬਾਰੇ ਸ਼੍ਰੋਮਣੀ ਕਵੀਸ਼ਰ ਕਰਨੈਲ ਸਿੰਘ ਪਾਰਸ ਰਾਮੂਵਾਲੀਆ ਨੇ ਲਿਖਿਆ।
ਹਾਂ।
ਉਹ ਲਿਖਦੇ ਆ, ਮਾਂ ਪਿਓ ਤੇ ਭੈਣ ਭਰਾ ਮੁੱਲ ਨਾ ਮਿਲਦੇ ਪੁੱਤਰ ਧੀਆਂ, ਮੁੜ ਇੱਕ ਥਾਂ ਜੰਮਣਾ ਨਾ ਆਪਾਂ ਇਸ ਟੱਬਰ ਦਿਆਂ ਜੀਆਂ। ਕਰ ਯਾਦ ਵਿਛੋੜੇ ਨੂੰ ਚੰਦਰਾ ਮਨ ਨਾ ਰਹਿੰਦਾ ਧੀਰਾਂ, ਪੇਟੋਂ ਇੱਕ ਮਾਤਾ ਦਿਓਂ ਮੁੜ ਕੇ ਜਨਮ ਨਹੀਂ ਲੈਣਾ ਵੀਰਾ। ਸ਼ਹੀਦ ਭਗਤ ਸਿੰਘ ਬਾਰੇ ਉਹਨਾਂ ਨੇ ਵੀ ਬਹੁਤ ਬਾਕਮਾਲ ਲਿਖਿਆ।
ਭੈਣ ਨੇ ਬਹੁਤ, ਭੈਣ ਵੱਲੋਂ।
ਹਾਂ, ਮਤਲਬ ਉਹਦੀ ਸਿਸਟਰ ਦੇ ਸ਼ਬਦ ਸੀਗੇ ਇਹ।
ਹਾਂ ਹਾਂ।
ਜਦੋਂ ਉਹ ਮੁਲਾਕਾਤ ਨੂੰ ਆਏ ਹੋਣਗੇ ਲਾਹੌਰ ਜੇਲ੍ਹ ਦੇ ਵਿੱਚ।
ਮਾਤਾ ਵਿਦਿਆਵਤੀ ਸੀਗੀ।
ਹਾਂਜੀ।
ਇੱਥੇ ਸੰਸਕਾਰ ਹੋਇਆ ਸੀ ਮਾਤਾ ਵਿਦਿਆਵਤੀ ਦਾ।
ਆਹ ਵੀ ਇੱਥੇ ਸਮਾਧ ਬਣੀ ਵੀ ਹੈ ਜੀ।
ਹਾਂ।
ਮਾਤਾ ਜੀ ਦੀ।
ਸਾਡਾ ਸ਼੍ਰੋਮਣੀ ਕਵੀ ਹੈ ਇਹ।
ਚਲੀਏ ਇੱਧਰ ਵੀ ਜਾ ਆਈਏ ਹਨਾ ਹੁਣ।
ਦੇਖੇ ਬਾਕੀ ਸਾਰੇ ਸੀਗੇ।
ਇਹ ਨਾਲ ਇੱਥੇ ਬਣਿਆ ਵਾ ਜੀ ਪਾਰਕ। ਇਧਰਲੇ ਪਾਸੇ ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਜੀ ਦੀ ਸਮਾਧ ਬਣੀ ਹੋਈ ਆ, ਆਪਾਂ ਉਹਦੇ ਵੀ ਦਰਸ਼ਨ ਕਰਵਾਉਣੇ ਆ।
ਲਾਈਟ ਐਂਡ ਸਾਊਂਡ the programme ਹੁੰਦਾ।
ਲਾਈਟ ਐਂਡ ਸਾਊਂਡ ਸ਼ਾਮ ਨੂੰ ਹੁੰਦਾ ਹਨਾ ਜੀ। ਆਹ ਵੀ ਇੱਥੇ ਲੱਗਿਆ ਵਾ ਬੋਰਡ, ਰੌਸ਼ਨੀ ਅਤੇ ਆਵਾਜ਼ ਦਾ ਸ਼ੋਅ।
40 ਮਿੰਟ ਦਾ।
ਸ਼ੋਅ ਦਾ ਸਮਾਂ 40 ਮਿੰਟ।
ਬਹੁਤ ਸੋਹਣਾ ਪਾਰਕ ਬਣਿਆ ਹੋਇਆ ਇੱਥੇ।
ਇਹ ਆ ਗਈ ਜੀ ਮਾਤਾ ਜੀ ਦੀ ਸਮਾਧ। ਇਹ ਸ਼ਹੀਦ ਭਗਤ ਸਿੰਘ ਦੇ ਪਰਿਵਾਰ ਦੀ
ਹਾਂਜੀ, ਟ੍ਰੇਨ ਵਾਲਾ।
ਲਿਖੀ ਹੋਈ ਹੈ ਸਾਰਾ ਉਹਨਾਂ ਦਾ ਜੋ ਵੀ ਓੜਮਾ ਕੋੜਮਾ ਸੀਗਾ। ਸ਼ਹੀਦ ਸ਼੍ਰੀਮਤੀ ਵਿਦਿਆਵਤੀ ਜੀ ਦਾ ਜਨਮ ਪਿੰਡ ਮੋਰਾਂਵਾਲੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ। ਆਪ ਇੱਥੇ ਹੀ ਵੱਡੇ ਹੋਏ ਅਤੇ ਮੁੱਢਲੀ ਵਿੱਦਿਆ ਇੱਥੋਂ ਹੀ ਪ੍ਰਾਪਤ ਕੀਤੀ। ਆਪ ਜੀ ਦਾ ਵਿਆਹ ਖਟਕੜ ਕਲਾਂ ਦੇ ਸਰਦਾਰ ਕਿਸ਼ਨ ਸਿੰਘ ਸੁਪੁੱਤਰ ਸਰਦਾਰ ਅਰਜਨ ਸਿੰਘ ਨਾਲ ਹੋਇਆ। ਆਪ ਦੇ ਬੱਚਿਆਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਸ਼੍ਰੀ ਜਗਤ ਸਿੰਘ, ਸ਼੍ਰੀ ਭਗਤ ਸਿੰਘ, ਸ਼੍ਰੀ ਕੁਲਬੀਰ ਸਿੰਘ, ਕੁਲਤਾਰ ਸਿੰਘ, ਰਣਬੀਰ ਸਿੰਘ, ਰਜਿੰਦਰ ਸਿੰਘ, ਬੀਬੀ ਅਮਰ ਕੌਰ, ਬੀਬੀ ਸੁਮਿਤਰਾ, ਬੀਬੀ ਸ਼ਕੁੰਤਲਾ। ਭਾਰਤ ਸਰਕਾਰ ਵੱਲੋਂ 1973 ਵਿੱਚ ਆਪ ਜੀ ਨੂੰ ਪੰਜਾਬ ਮਾਤਾ ਦੇ ਖਿਤਾਬ ਨਾਲ ਸਨਮਾਨਿਆ ਗਿਆ। ਆਪ ਜੂਨ 1975 ਵਿੱਚ ਸਵਰਗਵਾਸ ਹੋਏ। ਆਪ ਜੀ ਦੀ ਇੱਛਾ ਅਨੁਸਾਰ ਆਪ ਜੀ ਦੀ ਸਮਾਧੀ ਕੌਮ ਦੇ ਸ਼ਹੀਦਾਂ ਦੀਆਂ ਸਮਾਧੀਆਂ ਨਾਲ ਬਣਾਈ ਗਈ। ਇਹ ਸਮਾਧ ਆ ਜੀ ਮਾਤਾ ਵਿਦਿਆਵਤੀ ਜੀ ਦੀ। ਹੁਸੈਨੀਵਾਲੀ ਬਾਰਡਰ ਦਾ ਜਾਂਦੀ ਵਾਰ ਦਾ ਝਾਕਾ।
ਫੋਟੋਗ੍ਰਾਫਰ।
ਉਧਰ ਤੇ ਲੈਣੀ ਹੈ।
ਇੱਧਰ ਨੂੰ ਫੋਟੋ ਕਰਨਗੇ ਭਾਈ।
ਇਹ ਆ ਪੰਜਾਬ ਦੇ ਰੰਗ।
ਹਾਂਜੀ।
ਪਿੰਡ ਰਾਜੋਵਾਲਾ।